ਆਹੋ, ਅਸੀਂ ਤਾਂ ਅੰਮ੍ਰਿਤਸਰ ਗਏ ਹੋਏ, ਅਸੀਂ ਗੱਡੀ ਤੇ ਗਏ ਹਾਂ। ਹਾਂ ਹਾਂ, ਭਰਾ ਦਾ ਚਾਚੇ ਦੇ ਮੁੰਡੇ ਸਾਡੇ।
ਦੁਖਦਾਈ ਘਟਨਾ ਹੈ ਇੱਕ ਵਾਪਰੀ ਆ, ਐਕਸੀਡੈਂਟ ਕੇਸ ਹੈ। ਆਪਣੇ ਤਰਨਤਾਰਨ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਅ, ਪੱਟੀ ਵੱਲ ਨੂੰ ਜਾਂਦੇ ਆ ਤੇ ਕੁਝ ਹੀ ਦੂਰੀ ਤੇ ਇੱਕ ਪਰਿਵਾਰ motorcycle ਤੇ ਆ ਰਿਹਾ ਸੀ, ਹਸਬੈਂਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ, ਦੋ ਬੇਟੇ ਤੇ ਬੇਟੀ, ਤੇ ਉਹ ਇਧਰੋਂ ਆ ਰਹੇ ਸੀ ਤੇ ਇਹ ਇਸ ਪਾਸਿਓਂ ਕੈਂਟਰ ਇੱਕ ਆ ਰਿਹਾ ਸੀ ਤੇ ਉਹ motorcycle ਕੈਂਟਰ 'ਚ ਵੱਜਾ ਹੈ। ਅ, ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ 'ਚ ਵੱਜਾ ਹੈ ਤੇ motorcycle ਵਿੱਚ ਜਿੱਦਾਂ ਪੁਲਿਸ ਹੈ ਉਹ ਉਸ ਦੇ ਵਿੱਚ ਹਸਬੈਂਡ ਖੁਦ ਚੌਵੀ ਕੁ ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾਂ ਤੋਂ, ਤੇ ਉਹਨਾਂ ਦੀ ਬੇਟੀ ਰੂਹੀ ਤਿੰਨ ਕੁ ਸਾਲ ਦੀ, ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਹੈ, ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ।
ਟਰੱਕ ਲਪੇਟ ਚ ਲੈ ਲਿਆ, ਟਰੱਕ ਵਾਲਾ ਕਾਬੂ ਆ ਗਿਆ?
ਟਰੱਕ ਵਾਲਾ ਨਹੀਂ, ਟਰੱਕ ਵਾਲਾ ਭੱਜ ਗਿਆ ਜੀ ਕੈਂਟਰ ਵਾਲਾ, ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ ਹੁਣ?
ਅਹ ਬਸ ਐਕਸੀਡੈਂਟ ਹੋਇਆ ਵਾ, ਉਹਦੇ ਸਬੰਧ 'ਚ ਅਸੀਂ ਜਿਹੜੀ ਵੀ ਕਾਰਵਾਈ ਹੋਊਗੀ ਉਹ ਕਰ ਦਿੰਦੇ।
ਸਰ, ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਕੀ ਕੰਡੀਸ਼ਨ ਉਹਨਾਂ ਦੀ?
ਉਹ ਅਹ, ਪਤਾ ਹੀ ਲੱਗਾ ਵਾ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ, ਉਹਦੀਆਂ ਉਹਦੀ ਲੱਤ ਟੁੱਟੀ ਆ ਤੇ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ।
ਟੋਟਲ ਕਿੰਨੇ ਜਣੇ ਸਰ? ਟੋਟਲ ਕਿੰਨੇ ਸੀ ਇਹ?
ਪੰਜ ਜੀ ਸੀਗੇ ਜੀ, ਹਸਬੈਂਡ ਵਾਈਫ ਤੇ ਤਿੰਨ ਬੱਚੇ।
ਇੱਕੋ ਪਰਿਵਾਰ ਦੇ ਸਾਰੇ?
ਇੱਕੋ ਪਰਿਵਾਰ ਹੀ।
ਓਕੇ।
ਦਰਸ਼ਨਜੀਤ ਸਿੰਘ ਖਾਲਸਾ ਜੀ, ਆਪਾਂ ਪੱਟੀ ਤੋਂ ਰਹਿਣ ਵਾਲੇ ਆ। ਇਹ ਹਾਦਸਾ ਹੋਇਆ ਜੀ ਪੱਟੀ ਰੋਡ ਤੇ, ਤਰਨਤਾਰਨ ਪੱਟੀ ਰੋਡ ਤੇ। ਤੇ ਇਹਦੇ- ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ ਸੱਤ ਸਾਲ ਦੀ ਗੁੜੀਆ ਸੀ, ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਕੇ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਸ਼ੋ ਬਸ ਇੰਨੀਆਂ ਕਿ ਬੇਨਤੀਆਂ। ਉਹ ਐਕਸੀਡੈਂਟ ਤਾਂ ਬਾਬਾ ਜੀ motorcycle ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਚ ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ motorcycle ਕਿਤਾ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇੱਧਰੋਂ ਜਾ ਰਹੀ ਸੀ, ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ, ਤੇ ਉਹ ਜਿਹੜੇ ਟਾ- ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ motorcycle ਦਾ ਅਗਲਾ ਟਾਇਰ ਫਸ ਗਿਆ, ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦੇ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ। ਤੇ ਹੁਣ ਉਹਨਾਂ ਨੂੰ ਚਲੋ ਤਰਨਤਾਰਨ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ, ਪੋਸਟਮਾਰਟਮ ਹੋਊਗਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾ ਵੀ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਇਹਦਾ ਨਾਂ ਗੁਰਪ੍ਰੀਤ ਸਿੰਘ ਆ। ਇਹ ਪਿੰਡੋਂ ਆਏ ਆ ਸਭਰਾਵਾਂ ਤੋਂ, ਅੰਮ੍ਰਿਤਸਰ ਲਾਗੇ ਭੱਠੇ ਦੇ ਕੰਮ ਕਰਦੇ ਆ ਤੇ ਇਹ ਤੇ ਚਾਰ ਸੌ ਸੱਤ ਗੱਡੀ ਕੈਂਟਰ ਵਾ ਤੇ ਉਹਨਾਂ ਪਿਛਲੇ ਟਾਇਰ ਥੱਲੇ ਵਿੱਚ ਦੇ ਕੇ ਤੇ ਮਲ ਘੱਤਿਆ ਵਾ ਦੋ, ਮਤਲਬ ਕਿ ਵੀ ਪਿਓ ਧੀ ਨੂੰ ਤੇ ਦੋਵਾਂ ਨੂੰ ਥਾਂ ਤੇ ਮਾਰ ਘੱਤਿਆ ਵਾ।
ਬਾਬੇ ਆਉਂਦੇ, ਬਾਬੇ ਨੇ ਲੈ ਜਾਣੀ ਆ। ਬਾਬਿਆਂ ਦੇ ਸਿੰਘ ਸੀ। ਬਾਬੇ ਆਉਂਦੇ, ਬਾਬੇ ਨੇ ਲੈ ਜਾਣੀ ਗੱਡੀ। ਬੰਦਾ ਬਾਬਿਆਂ ਦਾ ਮਾਰਤਾ ਇਹਨਾਂ ਨੇ। ਹੈਗਾ ਤਾਂ ਸਾਡੇ ਕੌਮ ਦਾ ਸੀਗਾ ਸਿੰਘ।
ਤੇ ਜਿਹੜੀ ਘਰ ਦੀ ਸੀ ਤੇ ਜਿਹੜਾ ਮੁੰਡਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਵਾ, ਉਹ ਉੱਥੇ ਹਸਪਤਾਲ ਦਾਖਲ ਆ ਜੀ।
ਮੰਨਣ ਵਾਲਾ ਕੀ ਨਾਂ ਹੈ?
ਬਾਬਾ ਜੀ, ਦੋ ਆਵਾਜ਼ ਇਹਨਾਂ ਨੂੰ ਲਿਜਾਈਏ,
ਹਾਂਜੀ,
ਜਿਹੜੇ ਮੰਨਣ ਵਾਲੇ ਉਹਨਾਂ ਦਾ ਕੀ ਨਾਂ ਸੀ?
ਹੈਗਾ ਤਾਂ ਸਾਡੀ ਕੌਮ ਦਾ ਸਾਡਾ ਭਰਾ ਸੀਗਾ ਧਰੇਂਦਾ।
ਜਿਹੜੇ ਮਤਲਬ ਕਿ ਵੀ ਮਰਨ ਵਾਲੇ ਗੁਰਪ੍ਰੀਤ ਸਿੰਘ ਤੇ ਲੜਕੀ ਦਾ ਨਾਂ ਰੂਹੀ ਸੀ।
ਮਹਾਂਪੁਰਖਾਂ ਦਾ ਫੋਨ ਆਇਆ ਬਾਬਿਆਂ ਦੇ ਕੋਈ ਨਹੀਂ।
ਇਹ ਪਿਓ ਦੀ
ਹਾਂਜੀ, ਦੋਵੇਂ ਪਿਓ ਧੀ ਜੀ।
ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਕੀ ਨਾਂ ਹੈ?
ਉਹਨਾਂ ਦਾ ਨਾਂ ਜੀ, ਉਹਦੇ ਅਹ, ਘਰ ਦੀ ਦਾ ਨਾਂ ਜੀ ਪ੍ਰਿਆ
ਹਾਂਜੀ ਹਾਂਜੀ, ਕਰੋ।
ਅੱਛਾ।
ਤੇ ਜਿਹੜਾ ਲੜਕਾ ਸੀ, ਇੱਕ ਦਾ ਨਾਂ ਜਸਪਾਲ, ਇੱਕ ਦਾ ਨਾਂ ਕਾਲੂ।
ਟੋਟਲ ਪੰਜ ਜਣੇ ਸੀ?
ਹਾਂਜੀ, ਇੱਕੇ motorcycle ਤੇ ਜੀ, ਇੱਕੇ ਪਰਿਵਾਰ ਦੇ ਸੀ ਜੀ।
ਇੱਕੋ motorcycle ਤੇ? ਇੱਕੋ ਪਰਿਵਾਰ ਦੇ? ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਹੀ ਅਹ, ਮੰਗ ਕਰਦੇ ਹਾਂ ਵੀ ਇਹ ਇਨਸਾਫ ਮਿਲਣਾ ਚਾਹੀਦਾ ਵਾ ਤੇ ਘਰ ਤੇ ਬਰਬਾਦ ਹੋ ਗਿਆ ਵਾ ਤੇ ਉਹਦੇ ਜਿਹੜੇ ਨਿੱਕੇ ਨਿੱਕੇ ਉਹਦੇ ਬੱਚੇ ਆ ਤੇ ਉਹ ਵੀ ਅਜੇ ਹਸਪਤਾਲ ਪਏ ਆ, ਸਾਨੂੰ ਪਤਾ ਹੀ ਨਹੀਂ ਕੋਈ ਵੀ ਉਹ ਉਹਨਾਂ ਦੀ ਵੀ ਅਸੀਂ ਤੇ ਅਜੇ ਆਸ ਲਾ ਕੇ ਬੈਠੇ ਆ, ਵਾਹਿਗੁਰੂ ਕਿਰਪਾ ਕਰੇ।